ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਗਲਤੀਆਂ ਤੋਂ ਡਰੋ ਨਹੀਂ, ਸਿੱਖੋ। ਜੀਵਨ ਇੱਕ ਅਜਿਹਾ ਸਫ਼ਰ ਹੈ ਜਿੱਥੇ ਹਰ ਕਦਮ ਤੇ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਇਸ ਸਫ਼ਰ ਵਿੱਚ ਗਲਤੀਆਂ ਸਾਡੇ ਸਭ ਤੋਂ ਵੱਡੇ ਅਧਿਆਪਕ ਹੁੰਦੀਆਂ ਹਨ। ਪਰ ਅਕਸਰ ਅਸੀਂ ਇਹਨਾਂ ਗਲਤੀਆਂ ਤੋਂ ਡਰ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਜੇ ਅਸੀਂ ਗਲਤੀ ਕਰਾਂਗੇ ਤਾਂ ਲੋਕ ਸਾਨੂੰ ਨੀਵਾਂ ਦੇਖਣਗੇ, ਸਾਡੀ ਹੱਸੀ ਉਡਾਉਣਗੇ ਜਾਂ ਸ਼ਾਇਦ ਅਸੀਂ ਆਪਣੇ ਆਪ ਨੂੰ ਹੀ ਕਮਜ਼ੋਰ ਸਮਝਣ ਲੱਗ ਪਈਏ। ਪਰ ਸੱਚਾਈ ਇਹ ਹੈ ਕਿ ਗਲਤੀਆਂ ਤੋਂ ਬਿਨਾਂ ਅਸੀਂ ਸਿੱਖ ਨਹੀਂ ਸਕਦੇ। ਜਿਵੇਂ ਇੱਕ ਬੱਚਾ ਚੱਲਣਾ ਸਿੱਖਦਾ ਹੈ, ਉਹ ਡਿੱਗਦਾ ਹੈ, ਉੱਠਦਾ ਹੈ ਅਤੇ ਫਿਰ ਨਵੀਂ ਹਿੰਮਤ ਨਾਲ ਅੱਗੇ ਵਧਦਾ ਹੈ। ਉਸੇ ਤਰ੍ਹਾਂ ਜੀਵਨ ਵਿੱਚ ਵੀ ਗਲਤੀਆਂ ਸਾਨੂੰ ਮਜ਼ਬੂਤ ਬਣਾਉਂਦੀਆਂ ਹਨ। ਇਹ ਵੀਡੀਓ ਤੁਹਾਨੂੰ ਉਹਨਾਂ ਲੋਕਾਂ ਦੀਆਂ ਕਹਾਣੀਆਂ ਸੁਣਾਏਗੀ ਜਿਨ੍ਹਾਂ ਨੇ ਗਲਤੀਆਂ ਨੂੰ ਆਪਣਾ ਦੋਸਤ ਬਣਾਇਆ ਅਤੇ ਉਹਨਾਂ ਤੋਂ ਸਿੱਖ ਕੇ ਸਫਲਤਾ ਦੇ ਝੰਡੇ ਗੱਡੇ। ਇਸ ਨਾਲ-ਨਾਲ ਅਸੀਂ ਤੁਹਾਨੂੰ ਕੁਝ ਅਜਿਹੇ ਤਰੀਕੇ ਵੀ ਦੱਸਾਂਗੇ ਜਿਨ੍ਹਾਂ ਨਾਲ ਤੁਸੀਂ ਆਪਣੀਆਂ ਗਲਤੀਆਂ ਨੂੰ ਇੱਕ ਸੌਗਾਤ ਵਜੋਂ ਦੇਖ ਸਕੋ। ਤਾਂ ਆਓ ਇਸ ਸਫ਼ਰ ਨੂੰ ਸ਼ੁਰੂ ਕਰੀਏ ਅਤੇ ਜਾਣੀਏ ਕਿ ਗਲਤੀਆਂ ਸਾਡੇ ਜੀਵਨ ਨੂੰ ਕਿਵੇਂ ਸੁੰਦਰ ਅਤੇ ਅਰਥਪੂਰਨ ਬਣਾ ਸਕਦੀਆਂ ਹਨ। ਆਓ ਇੱਕ ਕਹਾਣੀ ਨਾਲ ਸ਼ੁਰੂਆਤ ਕਰੀਏ। ਥਾਮਸ ਐਡੀਸਨ, ਜਿਸ ਨੂੰ ਅਸੀਂ ਬਿਜਲੀ ਦੇ ਬਲਬ ਦੇ ਖੋਜੀ ਵਜੋਂ ਜਾਣਦੇ ਹਾਂ, ਉਸ ਦੀ ਜ਼ਿੰਦਗੀ ਗਲਤੀਆਂ ਅਤੇ ਸਿੱਖਣ ਦੀ ਇੱਕ ਮਿਸਾਲ ਹੈ। ਜਦੋਂ ਉਸਨੇ ਬਲਬ ਬਣਾਉਣ ਦੀ ਸੋਚੀ ਤਾਂ ਉਸ ਨੂੰ ਇਹ ਸਫਲਤਾ ਇੱਕ ਦੋ ਦਿਨਾਂ ਵਿੱਚ ਨਹੀਂ ਮਿਲੀ। ਉਸਨੇ ਹਜ਼ਾਰਾਂ ਵਾਰ ਕੋਸ਼ਿਸ਼ ਕੀਤੀ ਅਤੇ ਹਰ ਵਾਰ ਉਸ ਦੀ ਕੋਸ਼ਿਸ਼ ਅਸਫਲ ਹੋਈ। ਲੋਕ ਉਸ ਨੂੰ ਪਾਗਲ ਸਮਝਦੇ ਸਨ, ਉਸ ਦੀ ਹੱਸੀ ਉਡਾਉਂਦੇ ਸਨ, ਪਰ ਐਡੀਸਨ ਦੇ ਦਿਲ ਵਿੱਚ ਡਰ ਨਹੀਂ ਸੀ। ਉਸਨੇ ਇੱਕ ਵਾਰ ਕਿਹਾ, "ਮੈਂ ਅਸਫਲ ਨਹੀਂ ਹੋਇਆ, ਮੈਂ ਸਿਰਫ ਦਸ ਹਜ਼ਾਰ ਉਹ ਤਰੀਕੇ ਲੱਭੇ ਹਨ ਜੋ ਕੰਮ ਨਹੀਂ ਕਰਦੇ।" ਇਹ ਸੋਚ ਸੀ ਜਿਸ ਨੇ ਉਸ ਨੂੰ ਅੱਗੇ ਵਧਾਇਆ। ਹਰ ਗਲਤੀ ਉਸ ਲਈ ਇੱਕ ਸਬਕ ਸੀ ਜਿਸ ਨੇ ਉਸ ਨੂੰ ਸਮਝਾਇਆ ਕਿ ਕੀ ਨਹੀਂ ਕਰਨਾ ਚਾਹੀਦਾ। ਅਤੇ ਆਖਰਕਾਰ ਉਸ ਦੀ ਇਹੀ ਲਗਨ ਅਤੇ ਸਿੱਖਣ ਦੀ ਚਾਹਤ ਉਸ ਨੂੰ ਸਫਲਤਾ ਤੱਕ ਲੈ ਗਈ। ਐਡੀਸਨ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗਲਤੀਆਂ ਤੋਂ ਡਰਨ ਦੀ ਬਜਾਏ ਅਸੀਂ ਉਹਨਾਂ ਨੂੰ ਆਪਣੇ ਰਾਹ ਦੀਆਂ ਸੀੜ੍ਹੀਆਂ ਬਣਾਈਏ। ਜੇ ਉਹ ਹਾਰ ਮੰਨ ਲੈਂਦਾ ਤਾਂ ਸ਼ਾਇਦ ਅੱਜ ਅਸੀਂ ਹਨੇਰੇ ਵਿੱਚ ਹੀ ਬੈਠੇ ਹੁੰਦੇ। ਇਸ ਲਈ ਗਲਤੀਆਂ ਨੂੰ ਸਵੀਕਾਰ ਕਰੋ, ਉਹਨਾਂ ਤੋਂ ਸਿੱਖੋ ਅਤੇ ਅੱਗੇ ਵਧੋ। ਐਡੀਸਨ ਦੀ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਸਫਲਤਾ ਲਈ ਸਮਾਂ ਅਤੇ ਸਬਰ ਦੀ ਲੋੜ ਹੁੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਸਫਲ ਲੋਕਾਂ ਨੂੰ ਸਭ ਕੁਝ ਆਸਾਨੀ ਨਾਲ ਮਿਲ ਜਾਂਦਾ ਹੈ, ਪਰ ਅਸਲੀਅਤ ਵਿੱਚ ਉਹਨਾਂ ਦੀ ਸਫਲਤਾ ਪਿੱਛੇ ਬੇਸ਼ੁਮਾਰ ਗਲਤੀਆਂ ਅਤੇ ਸਿੱਖਣ ਦੀਆਂ ਕਹਾਣੀਆਂ ਛੁਪੀਆਂ ਹੁੰਦੀਆਂ ਹਨ। ਇੱਕ ਹੋਰ ਮਿਸਾਲ ਲਓ, ਮਾਈਕਲ ਜਾਰਡਨ, ਜਿਸ ਨੂੰ ਦੁਨੀਆ ਦਾ ਸਭ ਤੋਂ ਵਧੀਆ ਬਾਸਕਟਬਾਲ ਖਿਡਾਰੀ ਮੰਨਿਆ ਜਾਂਦਾ ਹੈ।
ਉਸਨੇ ਆਪਣੇ ਕਰੀਅਰ ਵਿੱਚ ਨੌਂ ਹਜ਼ਾਰ ਤੋਂ ਵੱਧ ਸ਼ਾਟ ਮਿਸ ਕੀਤੇ, ਤਿੰਨ ਸੌ ਤੋਂ ਵੱਧ ਮੈਚ ਹਾਰੇ ਅਤੇ ਛੱਬੀ ਵਾਰ ਅਜਿਹੇ ਸ਼ਾਟ ਖਰਾਬ ਕੀਤੇ ਜੋ ਉਸ ਦੀ ਟੀਮ ਨੂੰ ਜਿਤਾਉਣੇ ਸਨ। ਪਰ ਉਸਨੇ ਕਦੇ ਵੀ ਇਹਨਾਂ ਗਲਤੀਆਂ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਸ ਦਾ ਕਹਿਣਾ ਸੀ, "ਮੈਂ ਬਾਰ-ਬਾਰ ਅਸਫਲ ਹੋਇਆ ਅਤੇ ਇਸੇ ਕਾਰਨ ਮੈਂ ਸਫਲ ਹੋਇਆ।" ਉਸਨੇ ਹਰ ਗਲਤੀ ਤੋਂ ਸਿੱਖਿਆ, ਆਪਣੇ ਆਪ ਨੂੰ ਸੁਧਾਰਿਆ ਅਤੇ ਇੱਕ ਮਿਸਾਲ ਬਣ ਗਿਆ। ਇਹ ਕਹਾਣੀ ਸਾਨੂੰ ਸਮਝਾਉਂਦੀ ਹੈ ਕਿ ਗਲਤੀਆਂ ਸਾਡੇ ਲਈ ਇੱਕ ਮੌਕਾ ਹੁੰਦੀਆਂ ਹਨ। ਇੱਕ ਮੌਕਾ ਆਪਣੇ ਆਪ ਨੂੰ ਬਿਹਤਰ ਬਣਾਉਣ ਦਾ, ਮਜ਼ਬੂਤ ਹੋਣ ਦਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ। ਜੇ ਤੁਸੀਂ ਵੀ ਆਪਣੀਆਂ ਗਲਤੀਆਂ ਨੂੰ ਇਸ ਨਜ਼ਰੀਏ ਨਾਲ ਦੇਖੋਗੇ, ਤਾਂ ਤੁਹਾਡਾ ਜੀਵਨ ਬਦਲ ਸਕਦਾ ਹੈ। ਪਰ ਸਵਾਲ ਇਹ ਹੈ ਕਿ ਅਸੀਂ ਗਲਤੀਆਂ ਤੋਂ ਇੰਨਾ ਡਰਦੇ ਕਿਉਂ ਹਾਂ? ਇਹ ਡਰ ਸਾਡੇ ਅੰਦਰ ਕਿਵੇਂ ਆਉਂਦਾ ਹੈ? ਅਕਸਰ ਇਹ ਸਮਾਜ ਦੇ ਦਬਾਅ ਕਾਰਨ ਹੁੰਦਾ ਹੈ। ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ ਕਿ ਗਲਤੀ ਕਰਨਾ ਬੁਰਾ ਹੈ, ਇਹ ਸਾਡੀ ਨਾਕਾਮੀ ਦੀ ਨਿਸ਼ਾਨੀ ਹੈ। ਜੇ ਸਕੂਲ ਵਿੱਚ ਇੱਕ ਸਵਾਲ ਦਾ ਜਵਾਬ ਗਲਤ ਦਿੱਤਾ, ਤਾਂ ਅਧਿਆਪਕ ਸਾਨੂੰ ਝਿੜਕਦੇ ਹਨ। ਜੇ ਘਰ ਵਿੱਚ ਕੋਈ ਗਲਤੀ ਹੋ ਜਾਵੇ, ਤਾਂ ਮਾਪੇ ਨਾਰਾਜ਼ ਹੁੰਦੇ ਹਨ। ਇਸ ਤਰ੍ਹਾਂ ਸਾਡੇ ਮਨ ਵਿੱਚ ਇਹ ਡਰ ਬੈਠ ਜਾਂਦਾ ਹੈ ਕਿ ਗਲਤੀ ਕਰਨ ਨਾਲ ਸਾਡੀ ਇੱਜ਼ਤ ਘੱਟ ਹੋਵੇਗੀ। ਪਰ ਸੋਚੋ, ਜੇ ਬੱਚਾ ਡਿੱਗਣ ਤੋਂ ਡਰ ਜਾਵੇ, ਤਾਂ ਉਹ ਕਦੇ ਚੱਲਣਾ ਨਹੀਂ ਸਿੱਖ ਸਕੇਗਾ। ਉਸੇ ਤਰ੍ਹਾਂ ਜੇ ਅਸੀਂ ਗਲਤੀਆਂ ਤੋਂ ਡਰਦੇ ਰਹੇ, ਤਾਂ ਅਸੀਂ ਜੀਵਨ ਵਿੱਚ ਅੱਗੇ ਨਹੀਂ ਵਧ ਸਕਾਂਗੇ। ਇਹ ਡਰ ਸਾਨੂੰ ਨਵੀਆਂ ਚੀਜ਼ਾਂ ਅਜ਼ਮਾਉਣ ਤੋਂ ਰੋਕਦਾ ਹੈ, ਸਾਡੀ ਸਿਰਜਣਾਤਮਕਤਾ ਨੂੰ ਖਤਮ ਕਰਦਾ ਹੈ ਅਤੇ ਸਾਨੂੰ ਇੱਕ ਛੋਟੇ ਜਿਹੇ ਦਾਇਰੇ ਵਿੱਚ ਕੈਦ ਕਰ ਦਿੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਸ ਡਰ ਨੂੰ ਸਮਝਣਾ ਅਤੇ ਇਸ ਨੂੰ ਦੂਰ ਕਰਨਾ ਸਿੱਖਣਾ ਪਵੇਗਾ। ਗਲਤੀਆਂ ਨੂੰ ਦੁਸ਼ਮਣ ਨਹੀਂ, ਸਗੋਂ ਇੱਕ ਸਾਥੀ ਸਮਝੋ ਜੋ ਸਾਨੂੰ ਸਹੀ ਰਾਹ ਵੱਲ ਲੈ ਜਾਂਦਾ ਹੈ। ਤਾਂ ਫਿਰ ਅਸੀਂ ਇਸ ਡਰ ਨੂੰ ਕਿਵੇਂ ਦੂਰ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਆਪਣੇ ਮਨ ਵਿੱਚ ਇਹ ਗੱਲ ਪੱਕੀ ਕਰ ਲਓ ਕਿ ਗਲਤੀਆਂ ਕਰਨਾ ਕੋਈ ਅਪਰਾਧ ਨਹੀਂ ਹੈ। ਹਰ ਇਨਸਾਨ ਗਲਤੀਆਂ ਕਰਦਾ ਹੈ ਅਤੇ ਇਹ ਸਾਡੇ ਸੁਭਾਅ ਦਾ ਹਿੱਸਾ ਹੈ। ਦੂਜਾ, ਜਦੋਂ ਵੀ ਤੁਸੀਂ ਕੋਈ ਗਲਤੀ ਕਰੋ, ਤਾਂ ਉਸ ਨੂੰ ਧਿਆਨ ਨਾਲ ਵੇਖੋ। ਪਤਾ ਲਗਾਓ ਕਿ ਗਲਤੀ ਕਿੱਥੇ ਹੋਈ, ਕਿਉਂ ਹੋਈ ਅਤੇ ਇਸ ਨੂੰ ਸੁਧਾਰਨ ਲਈ ਕੀ ਕੀਤਾ ਜਾ ਸਕਦਾ ਹੈ। ਤੀਜਾ, ਆਪਣੇ ਆਲੇ-ਦੁਆਲੇ ਦੇ ਲੋਕਾਂ ਤੋਂ ਸਲਾਹ ਲਓ। ਕਈ ਵਾਰ ਦੂਸਰੇ ਲੋਕ ਸਾਡੀਆਂ ਗਲਤੀਆਂ ਨੂੰ ਸਾਡੇ ਤੋਂ ਬਿਹਤਰ ਸਮਝ ਸਕਦੇ ਹਨ। ਉਹਨਾਂ ਦੀ ਗੱਲ ਸੁਣੋ ਅਤੇ ਉਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੋ। ਚੌਥਾ, ਛੋਟੇ-ਛੋਟੇ ਕਦਮ ਚੁੱਕੋ। ਵੱਡੇ ਸੁਪਨੇ ਤਾਂ ਵਧੀਆ ਹਨ, ਪਰ ਉਹਨਾਂ ਨੂੰ ਪੂਰਾ ਕਰਨ ਲਈ ਛੋਟੀਆਂ ਸਫਲਤਾਵਾਂ ਜ਼ਰੂਰੀ ਹਨ। ਜੇ ਤੁਸੀਂ ਛੋਟੀ ਗਲਤੀ ਕਰਦੇ ਹੋ, ਤਾਂ ਉਸ ਤੋਂ ਸਿੱਖਣਾ ਆਸਾਨ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਹੌਲੀ-ਹੌਲੀ ਆਪਣੇ ਡਰ ਨੂੰ ਖਤਮ ਕਰ ਸਕਦੇ ਹੋ ਅਤੇ ਗਲਤੀਆਂ ਨੂੰ ਆਪਣੀ ਤਾਕਤ ਬਣਾ ਸਕਦੇ ਹੋ। ਇਹ ਸਭ ਕਰਨ ਲਈ ਸਬਰ ਅਤੇ ਹਿੰਮਤ ਦੀ ਲੋੜ ਹੈ, ਪਰ ਯਕੀਨ ਮੰਨੋ, ਇਹ ਸਫ਼ਰ ਤੁਹਾਨੂੰ ਬਹੁਤ ਕੁਝ ਸਿਖਾਏਗਾ।
ਹੁਣ ਆਓ ਇੱਕ ਵਿਹਾਰਕ ਤਰੀਕੇ ਬਾਰੇ ਗੱਲ ਕਰੀਏ। ਆਪਣੀਆਂ ਗਲਤੀਆਂ ਤੋਂ ਸਿੱਖਣ ਲਈ ਤੁਸੀਂ ਇੱਕ ਜਰਨਲ ਰੱਖ ਸਕਦੇ ਹੋ। ਇਸ ਜਰਨਲ ਵਿੱਚ ਰੋਜ਼ਾਨਾ ਆਪਣੇ ਅਨੁਭਵ ਲਿਖੋ। ਜੇ ਕੋਈ ਗਲਤੀ ਹੋਈ, ਤਾਂ ਉਸ ਨੂੰ ਨੋਟ ਕਰੋ, ਉਹ ਕੀ ਹੋਇਆ, ਕਿਉਂ ਹੋਇਆ ਅਤੇ ਤੁਸੀਂ ਉਸ ਤੋਂ ਕੀ ਸਿੱਖਿਆ। ਇਹ ਤਰੀਕਾ ਤੁਹਾਨੂੰ ਆਪਣੀਆਂ ਗਲਤੀਆਂ ਨੂੰ ਸਮਝਣ ਵਿੱਚ ਮਦਦ ਕਰੇਗਾ। ਉਦਾਹਰਣ ਵਜੋਂ, ਜੇ ਤੁਸੀਂ ਕਿਸੇ ਦੋਸਤ ਨਾਲ ਗੱਲਬਾਤ ਦੌਰਾਨ ਕੁਝ ਗਲਤ ਬੋਲ ਦਿੱਤਾ ਅਤੇ ਉਹ ਨਾਰਾਜ਼ ਹੋ ਗਿਆ, ਤਾਂ ਇਸ ਨੂੰ ਲਿਖੋ। ਸੋਚੋ ਕਿ ਤੁਸੀਂ ਕੀ ਵੱਖਰਾ ਕਰ ਸਕਦੇ ਸੀ। ਅਗਲੀ ਵਾਰ ਜਦੋਂ ਅਜਿਹੀ ਸਥਿਤੀ ਆਵੇ, ਤਾਂ ਤੁਸੀਂ ਉਸ ਗਲਤੀ ਨੂੰ ਨਹੀਂ ਦੁਹਰਾਓਗੇ। ਇਹ ਜਰਨਲ ਤੁਹਾਡੇ ਲਈ ਇੱਕ ਅਧਿਆਪਕ ਵਾਂਗ ਕੰਮ ਕਰੇਗਾ। ਇਸ ਨਾਲ ਨਾ ਸਿਰਫ ਤੁਹਾਡੀਆਂ ਗਲਤੀਆਂ ਘੱਟ ਹੋਣਗੀਆਂ, ਸਗੋਂ ਤੁਹਾਡਾ ਆਤਮ ਵਿਸ਼ਵਾਸ ਵੀ ਵਧੇਗਾ। ਇਸ ਤਰ੍ਹਾਂ ਤੁਸੀਂ ਆਪਣੇ ਜੀਵਨ ਦੀ ਹਰ ਗਲਤੀ ਨੂੰ ਇੱਕ ਸਬਕ ਵਿੱਚ ਬਦਲ ਸਕਦੇ ਹੋ। ਇੱਕ ਹੋਰ ਤਰੀਕਾ ਹੈ ਦੂਸਰਿਆਂ ਤੋਂ ਫੀਡਬੈਕ ਲੈਣਾ। ਕਈ ਵਾਰ ਅਸੀਂ ਆਪਣੀਆਂ ਗਲਤੀਆਂ ਨੂੰ ਖੁਦ ਨਹੀਂ ਵੇਖ ਸਕਦੇ, ਪਰ ਸਾਡੇ ਦੋਸਤ, ਪਰਿਵਾਰ ਜਾਂ ਸਹਿਕਰਮੀ ਉਹਨਾਂ ਨੂੰ ਆਸਾਨੀ ਨਾਲ ਪਛਾਣ ਸਕਦੇ ਹਨ। ਉਦਾਹਰਣ ਵਜੋਂ, ਜੇ ਤੁਸੀਂ ਕਿਸੇ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ ਅਤੇ ਉਸ ਵਿੱਚ ਕੋਈ ਕਮੀ ਰਹਿ ਜਾਂਦੀ ਹੈ, ਤਾਂ ਆਪਣੇ ਸਾਥੀਆਂ ਤੋਂ ਪੁੱਛੋ ਕਿ ਉਹ ਕੀ ਸੋਚਦੇ ਹਨ। ਉਹਨਾਂ ਦੀ ਰਾਏ ਤੁਹਾਨੂੰ ਉਹ ਗੱਲਾਂ ਸਮਝਾ ਸਕਦੀ ਹੈ ਜੋ ਤੁਸੀਂ ਨਹੀਂ ਵੇਖ ਸਕੇ। ਪਰ ਇੱਥੇ ਇੱਕ ਗੱਲ ਧਿਆਨ ਰੱਖੋ, ਉਹ ਫੀਡਬੈਕ ਨੂੰ ਸਕਾਰਾਤਮਕ ਤਰੀਕੇ ਨਾਲ ਲਓ। ਜੇ ਕੋਈ ਤੁਹਾਡੀ ਗਲਤੀ ਦੱਸਦਾ ਹੈ, ਤਾਂ ਉਸ ਤੇ ਗੁੱਸੇ ਹੋਣ ਦੀ ਬਜਾਏ ਉਸ ਨੂੰ ਧੰਨਵਾਦ ਕਰੋ। ਇਹ ਸੋਚ ਤੁਹਾਨੂੰ ਸਿੱਖਣ ਵਿੱਚ ਮਦਦ ਕਰੇਗੀ। ਇਸ ਤਰ੍ਹਾਂ ਤੁਸੀਂ ਨਾ ਸਿਰਫ ਆਪਣੀਆਂ ਗਲਤੀਆਂ ਨੂੰ ਸੁਧਾਰ ਸਕੋਗੇ, ਸਗੋਂ ਦੂਸਰਿਆਂ ਨਾਲ ਆਪਣੇ ਰਿਸ਼ਤੇ ਵੀ ਮਜ਼ਬੂਤ ਕਰ ਸਕੋਗੇ। ਇਹ ਇੱਕ ਸੌਖਾ ਪਰ ਪ੍ਰਭਾਵਸ਼ਾਲੀ ਤਰੀਕਾ ਹੈ ਜੋ ਤੁਹਾਨੂੰ ਅੱਗੇ ਵਧਣ ਵਿੱਚ ਸਹਾਇਤਾ ਕਰੇਗਾ। ਤੀਜਾ ਤਰੀਕਾ ਹੈ ਛੋਟੇ-ਛੋਟੇ ਟੀਚੇ ਬਣਾਉਣਾ। ਜਦੋਂ ਅਸੀਂ ਵੱਡੇ ਟੀਚੇ ਬਣਾਉਂਦੇ ਹਾਂ ਅਤੇ ਉਸ ਵਿੱਚ ਗਲਤੀ ਹੋ ਜਾਂਦੀ ਹੈ, ਤਾਂ ਡਰ ਅਤੇ ਨਿਰਾਸ਼ਾ ਵੱਧ ਜਾਂਦੀ ਹੈ। ਪਰ ਜੇ ਅਸੀਂ ਛੋਟੇ ਕਦਮ ਚੁੱਕੀਏ, ਤਾਂ ਗਲਤੀਆਂ ਵੀ ਛੋਟੀਆਂ ਹੁੰਦੀਆਂ ਹਨ ਅਤੇ ਉਹਨਾਂ ਤੋਂ ਸਿੱਖਣਾ ਆਸਾਨ ਹੋ ਜਾਂਦਾ ਹੈ। ਉਦਾਹਰਣ ਵਜੋਂ, ਜੇ ਤੁਸੀਂ ਇੱਕ ਨਵੀਂ ਭਾਸ਼ਾ ਸਿੱਖਣਾ ਚਾਹੁੰਦੇ ਹੋ, ਤਾਂ ਇੱਕ ਸਾਲ ਵਿੱਚ ਪੂਰੀ ਭਾਸ਼ਾ ਸਿੱਖਣ ਦਾ ਟੀਚਾ ਨਾ ਬਣਾਓ। ਇਸ ਦੀ ਬਜਾਏ ਪਹਿਲੇ ਮਹੀਨੇ ਪੰਜਾਹ ਸ਼ਬਦ ਸਿੱਖਣ ਦਾ ਟੀਚਾ ਰੱਖੋ। ਜੇ ਤੁਸੀਂ ਗਲਤੀ ਕਰਦੇ ਹੋ, ਤਾਂ ਉਸ ਨੂੰ ਸੁਧਾਰੋ ਅਤੇ ਅੱਗੇ ਵਧੋ। ਇਸ ਤਰ੍ਹਾਂ ਤੁਸੀਂ ਹੌਲੀ-ਹੌਲੀ ਆਪਣੇ ਵੱਡੇ ਟੀਚੇ ਵੱਲ ਪਹੁੰਚ ਜਾਓਗੇ। ਇਹ ਤਰੀਕਾ ਤੁਹਾਨੂੰ ਨਾ ਸਿਰਫ ਸਫਲਤਾ ਦਿਵਾਏਗਾ, ਸਗੋਂ ਤੁਹਾਡੇ ਅੰਦਰ ਹਿੰਮਤ ਅਤੇ ਧੀਰਜ ਵੀ ਪੈਦਾ ਕਰੇਗਾ। ਇਸ ਲਈ ਆਪਣੇ ਸੁਪਨਿਆਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡੋ ਅਤੇ ਹਰ ਗਲਤੀ ਨੂੰ ਇੱਕ ਸਬਕ ਵਜੋਂ ਲਓ।
ਹੁਣ ਇੱਕ ਹੋਰ ਕਹਾਣੀ ਸੁਣੋ। ਜੇ ਕੇ ਰੋਲਿੰਗ, ਜਿਸ ਨੇ ਹੈਰੀ ਪੋਟਰ ਦੀਆਂ ਮਸ਼ਹੂਰ ਕਿਤਾਬਾਂ ਲਿਖੀਆਂ, ਉਸ ਦੀ ਜ਼ਿੰਦਗੀ ਵੀ ਗਲਤੀਆਂ ਅਤੇ ਸਿੱਖਣ ਦੀ ਇੱਕ ਮਿਸਾਲ ਹੈ। ਜਦੋਂ ਉਸਨੇ ਆਪਣੀ ਪਹਿਲੀ ਕਿਤਾਬ ਲਿਖੀ, ਤਾਂ ਉਸ ਨੂੰ ਬਹੁਤ ਸਾਰੇ ਪ੍ਰਕਾਸ਼ਕਾਂ ਨੇ ਰੱਦ ਕਰ ਦਿੱਤਾ। ਉਹ ਇੱਕ ਸਮੇਂ ਬਹੁਤ ਮੁਸ਼ਕਲ ਹਾਲਾਤਾਂ ਵਿੱਚ ਸੀ। ਉਸ ਦਾ ਵਿਆਹ ਟੁੱਟ ਗਿਆ ਸੀ, ਉਹ ਇਕੱਲੀ ਮਾਂ ਸੀ ਅਤੇ ਆਰਥਿਕ ਤੰਗੀ ਨਾਲ ਜੂਝ ਰਹੀ ਸੀ। ਪਰ ਉਸਨੇ ਹਾਰ ਨਾ ਮੰਨੀ। ਹਰ ਰੱਦ ਹੋਣ ਤੋਂ ਬਾਅਦ ਉਸਨੇ ਆਪਣੀ ਕਹਾਣੀ ਨੂੰ ਸੁਧਾਰਿਆ, ਨਵੇਂ ਸਿਰੇ ਤੋਂ ਕੋਸ਼ਿਸ਼ ਕੀਤੀ ਅਤੇ ਆਖਰਕਾਰ ਇੱਕ ਪ੍ਰਕਾਸ਼ਕ ਨੇ ਉਸ ਦੀ ਕਿਤਾਬ ਨੂੰ ਸਵੀਕਾਰ ਕਰ ਲਿਆ। ਅੱਜ ਉਸ ਦੀਆਂ ਕਿਤਾਬਾਂ ਦੁਨੀਆ ਭਰ ਵਿੱਚ ਮਸ਼ਹੂਰ ਹਨ। ਰੋਲਿੰਗ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗਲਤੀਆਂ ਜਾਂ ਅਸਫਲਤਾਵਾਂ ਸਾਡੇ ਰਾਹ ਨੂੰ ਰੋਕ ਨਹੀਂ ਸਕਦੀਆਂ, ਜੇ ਅਸੀਂ ਉਹਨਾਂ ਤੋਂ ਸਿੱਖਣ ਅਤੇ ਅੱਗੇ ਵਧਣ ਦਾ ਹੌਸਲਾ ਰੱਖੀਏ। ਉਸ ਦੀ ਹਰ ਗਲਤੀ ਉਸ ਨੂੰ ਸਫਲਤਾ ਦੇ ਨੇੜੇ ਲੈ ਗਈ ਅਤੇ ਇਹੀ ਸਾਡੇ ਸਾਰਿਆਂ ਲਈ ਪ੍ਰੇਰਣਾ ਹੈ। ਇੱਕ ਹੋਰ ਮਸ਼ਹੂਰ ਸ਼ਖਸੀਅਤ ਦੀ ਗੱਲ ਕਰੀਏ, ਵਾਲਟ ਡਿਜ਼ਨੀ। ਅੱਜ ਡਿਜ਼ਨੀ ਦਾ ਨਾਮ ਹਰ ਬੱਚੇ ਦੀ ਜ਼ੁਬਾਨ ਤੇ ਹੈ, ਪਰ ਉਸ ਦਾ ਸਫ਼ਰ ਵੀ ਆਸਾਨ ਨਹੀਂ ਸੀ। ਆਪਣੇ ਸ਼ੁਰੂਆਤੀ ਦਿਨਾਂ ਵਿੱਚ ਉਸ ਨੂੰ ਕਈ ਵਾਰ ਨੌਕਰੀ ਤੋਂ ਕੱਢਿਆ ਗਿਆ। ਇੱਕ ਵਾਰ ਤਾਂ ਇੱਕ ਅਖਬਾਰ ਦੇ ਸੰਪਾਦਕ ਨੇ ਉਸ ਨੂੰ ਕਿਹਾ ਕਿ ਉਸ ਵਿੱਚ ਸਿਰਜਣਾਤਮਕਤਾ ਦੀ ਕਮੀ ਹੈ। ਉਸ ਦੀ ਪਹਿਲੀ ਕੰਪਨੀ ਦੀਵਾਲੀਆ ਹੋ ਗਈ ਅਤੇ ਉਸ ਨੂੰ ਬਹੁਤ ਸਾਰੀਆਂ ਅਸਫਲਤਾਵਾਂ ਦਾ ਸਾਹਮਣਾ ਕਰਨਾ ਪਿਆ। ਪਰ ਡਿਜ਼ਨੀ ਨੇ ਇਹਨਾਂ ਗਲਤੀਆਂ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਸਨੇ ਹਰ ਅਸਫਲਤਾ ਤੋਂ ਸਿੱਖਿਆ, ਆਪਣੇ ਵਿਚਾਰਾਂ ਨੂੰ ਸੁਧਾਰਿਆ ਅਤੇ ਮਿੱਕੀ ਮਾਊਸ ਵਰਗੇ ਪਾਤਰਾਂ ਨੂੰ ਜਨਮ ਦਿੱਤਾ। ਆਖਰਕਾਰ ਉਸ ਦੀ ਮਿਹਨਤ ਨੇ ਉਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਮਨੋਰੰਜਨ ਕੰਪਨੀ ਦਾ ਮਾਲਕ ਬਣਾਇਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਗਲਤੀਆਂ ਸਾਡੇ ਸੁਪਨਿਆਂ ਦੇ ਰਾਹ ਵਿੱਚ ਰੁਕਾਵਟ ਨਹੀਂ, ਸਗੋਂ ਇੱਕ ਸਾਧਨ ਹਨ ਜੋ ਸਾਨੂੰ ਸਹੀ ਦਿਸ਼ਾ ਵੱਲ ਲੈ ਜਾਂਦੀਆਂ ਹਨ। ਜੇ ਤੁਸੀਂ ਵੀ ਡਿਜ਼ਨੀ ਵਾਂਗ ਹਿੰਮਤ ਨਾ ਹਾਰੋ, ਤਾਂ ਤੁਹਾਡੀਆਂ ਗਲਤੀਆਂ ਤੁਹਾਨੂੰ ਸਫਲਤਾ ਦੇ ਸਿਖਰ ਤੇ ਪਹੁੰਚਾ ਸਕਦੀਆਂ ਹਨ। ਗਲਤੀਆਂ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਹੈ, ਇਹ ਨਵੀਨਤਾ ਅਤੇ ਸਿਰਜਣਾਤਮਕਤਾ ਦਾ ਸੋਮਾ ਹਨ। ਬਹੁਤ ਸਾਰੀਆਂ ਵੱਡੀਆਂ ਖੋਜਾਂ ਗਲਤੀਆਂ ਦੇ ਨਤੀਜੇ ਵਜੋਂ ਹੋਈਆਂ ਹਨ। ਇੱਕ ਮਿਸਾਲ ਹੈ ਪੈਨਿਸਿਲਿਨ ਦੀ ਖੋਜ। ਅਲੈਗਜ਼ੈਂਡਰ ਫਲੈਮਿੰਗ ਨੇ ਇਹ ਦਵਾਈ ਯੋਜਨਾਬੱਧ ਤਰੀਕੇ ਨਾਲ ਨਹੀਂ ਖੋਜੀ ਸੀ। ਉਸ ਦੀ ਪ੍ਰਯੋਗਸ਼ਾਲਾ ਵਿੱਚ ਇੱਕ ਦਿਨ ਗਲਤੀ ਨਾਲ ਇੱਕ ਪੈਟਰੀ ਡਿਸ਼ ਖੁੱਲੀ ਰਹਿ ਗਈ ਅਤੇ ਉਸ ਵਿੱਚ ਫੰਗਸ ਉੱਗ ਗਈ। ਫਲੈਮਿੰਗ ਨੇ ਦੇਖਿਆ ਕਿ ਇਸ ਫੰਗਸ ਨੇ ਆਲੇ-ਦੁਆਲੇ ਦੇ ਬੈਕਟੀਰੀਆ ਨੂੰ ਮਾਰ ਦਿੱਤਾ। ਇਹ ਗਲਤੀ ਇੱਕ ਅਜਿਹੀ ਖੋਜ ਬਣ ਗਈ ਜਿਸ ਨੇ ਦੁਨੀਆ ਭਰ ਵਿੱਚ ਲੱਖਾਂ ਜਾਨਾਂ ਬਚਾਈਆਂ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗਲਤੀਆਂ ਨੂੰ ਸਿਰਫ ਨੁਕਸਾਨ ਵਜੋਂ ਨਹੀਂ ਦੇਖਣਾ ਚਾਹੀਦਾ। ਕਈ ਵਾਰ ਇਹ ਸਾਨੂੰ ਅਜਿਹੇ ਰਾਹ ਵੱਲ ਲੈ ਜਾਂਦੀਆਂ ਹਨ ਜਿਨ੍ਹਾਂ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਇਸ ਲਈ ਜਦੋਂ ਵੀ ਕੋਈ ਗਲਤੀ ਹੋਵੇ ਤਾਂ ਉਸ ਨੂੰ ਧਿਆਨ ਨਾਲ ਵੇਖੋ, ਸ਼ਾਇਦ ਇਸ ਵਿੱਚ ਕੋਈ ਨਵਾਂ ਵਿਚਾਰ ਜਾਂ ਹੱਲ ਛੁਪਿਆ ਹੋਵੇ।
ਗਲਤੀਆਂ ਸਾਡੇ ਵਿਅਕਤੀਗਤ ਵਿਕਾਸ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਜਦੋਂ ਅਸੀਂ ਗਲਤੀ ਕਰਦੇ ਹਾਂ ਅਤੇ ਉਸ ਤੋਂ ਸਿੱਖਦੇ ਹਾਂ, ਤਾਂ ਸਾਡੇ ਅੰਦਰ ਸਹਿਣਸ਼ੀਲਤਾ, ਨਿਮਰਤਾ ਅਤੇ ਹਮਦਰਦੀ ਵੱਧਦੀ ਹੈ। ਉਦਾਹਰਣ ਵਜੋਂ, ਜੇ ਤੁਸੀਂ ਕਿਸੇ ਨਾਲ ਝਗੜਾ ਕਰ ਲਿਆ ਅਤੇ ਬਾਅਦ ਵਿੱਚ ਅਹਿਸਾਸ ਹੋਇਆ ਕਿ ਤੁਸੀਂ ਗਲਤ ਸੀ, ਤਾਂ ਇਹ ਗਲਤੀ ਤੁਹਾਨੂੰ ਸਿਖਾਏਗੀ ਕਿ ਅਗਲੀ ਵਾਰ ਗੁੱਸੇ ਤੇ ਕਾਬੂ ਕਿਵੇਂ ਪਾਉਣਾ ਹੈ। ਇਸ ਨਾਲ ਤੁਸੀਂ ਨਾ ਸਿਰਫ ਆਪਣੇ ਆਪ ਨੂੰ ਸੁਧਾਰੋਗੇ, ਸਗੋਂ ਦੂਸਰਿਆਂ ਦੀਆਂ ਗਲਤੀਆਂ ਨੂੰ ਵੀ ਮਾਫ ਕਰਨਾ ਸਿੱਖੋਗੇ। ਇੱਕ ਪੰਜਾਬੀ ਕਹਾਵਤ ਹੈ, ਗਲਤੀ ਉਹੀ ਕਰਦਾ ਹੈ ਜੋ ਕੁਝ ਕਰਦਾ ਹੈ। ਇਸ ਦਾ ਮਤਲਬ ਹੈ ਕਿ ਜੋ ਇਨਸਾਨ ਕੁਝ ਨਵਾਂ ਅਜ਼ਮਾਉਂਦਾ ਹੈ, ਉਸ ਤੋਂ ਹੀ ਗਲਤੀਆਂ ਹੁੰਦੀਆਂ ਹਨ ਅਤੇ ਜੋ ਗਲਤੀਆਂ ਤੋਂ ਸਿੱਖਦਾ ਹੈ, ਉਹ ਸਿਆਣਾ ਬਣਦਾ ਹੈ। ਇਸ ਲਈ ਗਲਤੀਆਂ ਨੂੰ ਆਪਣੇ ਜੀਵਨ ਦਾ ਇੱਕ ਹਿੱਸਾ ਮੰਨੋ ਅਤੇ ਉਹਨਾਂ ਨੂੰ ਆਪਣੇ ਚਰਿੱਤਰ ਨੂੰ ਮਜ਼ਬੂਤ ਕਰਨ ਦਾ ਸਾਧਨ ਬਣਾਓ। ਇੱਕ ਸਹਾਇਕ ਵਾਤਾਵਰਣ ਬਣਾਉਣਾ ਵੀ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਣੇ ਬੱਚਿਆਂ, ਵਿਦਿਆਰਥੀਆਂ ਜਾਂ ਕਰਮਚਾਰੀਆਂ ਨੂੰ ਗਲਤੀਆਂ ਤੋਂ ਡਰਾਉਂਦੇ ਹਾਂ, ਤਾਂ ਉਹ ਕਦੇ ਵੀ ਨਵੀਆਂ ਚੀਜ਼ਾਂ ਅਜ਼ਮਾਉਣ ਦੀ ਹਿੰਮਤ ਨਹੀਂ ਕਰਨਗੇ। ਪਰ ਜੇ ਅਸੀਂ ਉਹਨਾਂ ਨੂੰ ਇਹ ਸਿਖਾਈਏ ਕਿ ਗਲਤੀਆਂ ਸਿੱਖਣ ਦਾ ਹਿੱਸਾ ਹਨ, ਤਾਂ ਉਹ ਬਿਨਾਂ ਡਰ ਦੇ ਅੱਗੇ ਵਧਣਗੇ। ਉਦਾਹਰਣ ਵਜੋਂ, ਜੇ ਇੱਕ ਅਧਿਆਪਕ ਬੱਚੇ ਨੂੰ ਗਲਤ ਜਵਾਬ ਦੇਣ ਤੇ ਝਿੜਕਣ ਦੀ ਬਜਾਏ ਉਸ ਨੂੰ ਸਮਝਾਵੇ ਕਿ ਉਹ ਗਲਤ ਕਿਉਂ ਸੀ ਅਤੇ ਸਹੀ ਜਵਾਬ ਕਿਵੇਂ ਲੱਭ ਸਕਦਾ ਹੈ, ਤਾਂ ਉਹ ਬੱਚਾ ਸਿੱਖਣ ਵੱਲ ਵਧੇਗਾ। ਇਸੇ ਤਰ੍ਹਾਂ ਕੰਮ ਦੀ ਥਾਂ ਤੇ ਜੇ ਲੀਡਰ ਆਪਣੀ ਟੀਮ ਨੂੰ ਗਲਤੀਆਂ ਤੋਂ ਸਿੱਖਣ ਲਈ ਉਤਸ਼ਾਹਿਤ ਕਰਨ, ਤਾਂ ਉਹ ਵਧੇਰੇ ਸਿਰਜਣਾਤਮਕ ਅਤੇ ਨਵੀਨਤਾਕਾਰੀ ਹੋਣਗੇ। ਇਸ ਲਈ ਸਾਨੂੰ ਆਪਣੇ ਆਲੇ-ਦੁਆਲੇ ਅਜਿਹਾ ਮਾਹੌਲ ਬਣਾਉਣਾ ਚਾਹੀਦਾ ਹੈ ਜਿੱਥੇ ਗਲਤੀਆਂ ਨੂੰ ਸਵੀਕਾਰ ਕੀਤਾ ਜਾਵੇ ਅਤੇ ਉਹਨਾਂ ਤੋਂ ਸਿੱਖਣ ਤੇ ਜ਼ੋਰ ਦਿੱਤਾ ਜਾਵੇ। ਆਓ ਹੁਣ ਸਾਰੀਆਂ ਗੱਲਾਂ ਨੂੰ ਸੰਖੇਪ ਵਿੱਚ ਵੇਖੀਏ। ਅਸੀਂ ਜਾਣਿਆ ਕਿ ਗਲਤੀਆਂ ਸਾਡੇ ਜੀਵਨ ਦਾ ਅਹਿਮ ਹਿੱਸਾ ਹਨ। ਉਹ ਸਾਨੂੰ ਸਿੱਖਣ, ਵਧਣ ਅਤੇ ਬਿਹਤਰ ਬਣਨ ਦਾ ਮੌਕਾ ਦਿੰਦੀਆਂ ਹਨ। ਅਸੀਂ Thomas Edison, Michael Jordan, J K Rowling ਅਤੇ ਵਾਲਟ ਡਿਜ਼ਨੀ ਵਰਗੇ ਲੋਕਾਂ ਦੀਆਂ ਕਹਾਣੀਆਂ ਸੁਣੀਆਂ, ਜਿਨ੍ਹਾਂ ਨੇ ਆਪਣੀਆਂ ਗਲਤੀਆਂ ਤੋਂ ਸਿੱਖ ਕੇ ਸਫਲਤਾ ਹਾਸਲ ਕੀਤੀ। ਅਸੀਂ ਇਹ ਵੀ ਸਿੱਖਿਆ ਕਿ ਗਲਤੀਆਂ ਤੋਂ ਡਰਨ ਦੀ ਬਜਾਏ ਸਾਨੂੰ ਉਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਜਰਨਲ ਰੱਖਣਾ, ਫੀਡਬੈਕ ਲੈਣਾ ਅਤੇ ਛੋਟੇ ਟੀਚੇ ਬਣਾਉਣ ਵਰਗੇ ਤਰੀਕਿਆਂ ਨਾਲ ਅਸੀਂ ਆਪਣੀਆਂ ਗਲਤੀਆਂ ਨੂੰ ਸਿੱਖਣ ਦਾ ਸਾਧਨ ਬਣਾ ਸਕਦੇ ਹਾਂ। ਨਾਲ ਹੀ ਅਸੀਂ ਦੇਖਿਆ ਕਿ ਗਲਤੀਆਂ ਨਵੀਨਤਾ ਅਤੇ ਵਿਅਕਤੀਗਤ ਵਿਕਾਸ ਦਾ ਰਾਹ ਖੋਲ੍ਹਦੀਆਂ ਹਨ। ਸਭ ਤੋਂ ਜ਼ਰੂਰੀ, ਸਾਨੂੰ ਅਜਿਹਾ ਮਾਹੌਲ ਬਣਾਉਣਾ ਚਾਹੀਦਾ ਹੈ ਜਿੱਥੇ ਗਲਤੀਆਂ ਨੂੰ ਸਿੱਖਣ ਦਾ ਹਿੱਸਾ ਮੰਨਿਆ ਜਾਵੇ।
ਆਖਰੀ ਵਿੱਚ ਇੱਕ ਛੋਟੀ ਜਿਹੀ ਕਹਾਣੀ ਸੁਣੋ। ਇੱਕ ਬੱਚਾ ਸੀ ਜੋ ਸਾਈਕਲ ਚਲਾਉਣਾ ਸਿੱਖ ਰਿਹਾ ਸੀ। ਪਹਿਲੇ ਦਿਨ ਉਹ ਕਈ ਵਾਰ ਡਿੱਗਿਆ। ਉਸ ਦੇ ਗੋਡਿਆਂ ਤੇ ਚੋਟਾਂ ਲੱਗੀਆਂ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਉਸ ਦੇ ਪਿਤਾ ਨੇ ਉਸ ਨੂੰ ਝਿੜਕਿਆ ਨਹੀਂ, ਸਗੋਂ ਉਸ ਦਾ ਹੌਸਲਾ ਵਧਾਇਆ। ਉਸ ਨੇ ਕਿਹਾ, "ਡਿੱਗਣਾ ਕੋਈ ਬੁਰੀ ਗੱਲ ਨਹੀਂ, ਬੁਰੀ ਗੱਲ ਹੈ ਉੱਠਣ ਦੀ ਕੋਸ਼ਿਸ਼ ਨਾ ਕਰਨਾ।" ਇਹ ਸੁਨੇਹਾ ਸੁਣ ਕੇ ਬੱਚੇ ਨੇ ਦੁਬਾਰਾ ਕੋਸ਼ਿਸ਼ ਕੀਤੀ। ਹਰ ਵਾਰ ਉਹ ਡਿੱਗਦਾ, ਸਿੱਖਦਾ ਅਤੇ ਫਿਰ ਉੱਠਦਾ। ਆਖਰਕਾਰ ਇੱਕ ਦਿਨ ਉਹ ਸਾਈਕਲ ਚਲਾਉਂਦਾ ਹੋਇਆ ਗਲੀ ਵਿੱਚ ਖੁਸ਼ੀ ਨਾਲ ਘੁੰਮਣ ਲੱਗਾ। ਇਹ ਕਹਾਣੀ ਸਾਡੇ ਸਾਰਿਆਂ ਲਈ ਇੱਕ ਸਬਕ ਹੈ। ਜੀਵਨ ਵਿੱਚ ਵੀ ਅਸੀਂ ਡਿੱਗਾਂਗੇ, ਗਲਤੀਆਂ ਕਰਾਂਗੇ, ਪਰ ਜੇ ਅਸੀਂ ਸਿੱਖਣ ਅਤੇ ਅੱਗੇ ਵਧਣ ਦੀ ਹਿੰਮਤ ਰੱਖੀਏ, ਤਾਂ ਕੋਈ ਵੀ ਸੁਪਨਾ ਅਸੰਭਵ ਨਹੀਂ। ਇਸ ਕਹਾਣੀ ਦਾ ਸਬਕ ਇਹ ਹੈ ਕਿ ਗਲਤੀਆਂ ਅਸਫਲਤਾਵਾਂ ਨਹੀਂ ਹਨ, ਸਗੋਂ ਸਿੱਖਣ ਅਤੇ ਵਧਣ ਦੇ ਮੌਕੇ ਹਨ। ਅਤੇ ਮਹੱਤਵਪੂਰਨ ਸੁਨੇਹਾ ਇਹ ਹੈ ਕਿ ਤੁਸੀਂ ਆਪਣੀਆਂ ਗਲਤੀਆਂ ਨੂੰ ਗਲੇ ਲਗਾਓ, ਉਹਨਾਂ ਤੋਂ ਸਿੱਖੋ ਅਤੇ ਅੱਗੇ ਵਧਦੇ ਰਹੋ। ਯਾਦ ਰੱਖੋ, ਹਰ ਗਲਤੀ ਤੁਹਾਨੂੰ ਸਫਲਤਾ ਦੇ ਇੱਕ ਕਦਮ ਨੇੜੇ ਲੈ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।